ਸਤਿ ਸ੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ 'ਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਮੈਂ ਗੱਲ ਉਸ ਮੁੱਦੇ ਦੀ ਕਰਨ ਲੱਗਿਆ ਜਿਹਦੇ ਬਾਰੇ ਸਾਰੀਆਂ ਹੀ ਸਿਆਸੀ ਪਾਰਟੀਆਂ ਬਹੁਤ ਬਿਆਨਬਾਜ਼ੀ ਕਰਦੀਆਂ ਨੇ, ਬਹੁਤ ਪ੍ਰੋਮਿਸਸ ਕਰਦੀਆਂ ਨੇ, ਵਾਅਦੇ ਕਰਦੀਆਂ ਨੇ ਕਿ ਅਸੀਂ ਆਉਂਦੇ ਵਰਿਆਂ ਵਿੱਚ, ਆਉਂਦੇ ਸਮਿਆਂ ਵਿੱਚ ਔਰਤਾਂ ਨੂੰ ਤੇ ਨੌਜਵਾਨਾਂ ਨੂੰ ਉਹਨਾਂ ਦੀ ਬਣਦੀ ਨੁਮਾਇੰਦਗੀ ਦੇਵਾਂਗੇ ਤਾਂ ਜੋ ਉਹ ਲੋਕ ਸਭਾ ਵਿੱਚ, ਰਾਜ ਸਭਾ ਵਿੱਚ ਆਪਣੇ ਆਪਣੇ ਵਰਗਾਂ ਦੇ ਉਹਨਾਂ ਦੀ ਡਿਮਾਂਡ ਨੂੰ ਲੈ ਕੇ ਉੱਥੇ ਨੁਮਾਇੰਦਗੀ ਕਰਨ ਔਰ ਸੇਧ ਦੇਣ, ਔਰ ਜੋ ਇਸ਼ੂਜ਼ ਨੇ, ਜੋ ਉਹਨਾਂ ਦੀਆਂ ਸਮੱਸਿਆਵਾਂ ਨੇ, ਜੋ ਉਹਨਾਂ ਦੀਆਂ ਡਿਮਾਂਡਸ ਨੇ, ਉਹਨਾਂ ਨੂੰ ਉਹ ਖੁਦ ਫਲੋਰ ਆਫ the house ਤੇ ਆ ਕੇ ਰੇਜ਼ ਕਰ ਸਕਣ। ਪਰੰਤੂ ਅਫਸੋਸ ਹੁੰਦਾ, ਤੁਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਹੀ ਰਹੇ ਹੋ ਕਿ ਸਾਰੀਆਂ ਸਿਆਸੀ ਪਾਰਟੀਆਂ ਲੱਗੀਆਂ ਹੋਈਆਂ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਐਲਾਨ ਕਰਨ ਵਿੱਚ। ਬੀਜੇਪੀ ਨੇ ਪੰਜਾਬ ਵਿੱਚ ਜਿਹੜੇ ਉਮੀਦਵਾਰ ਅਨਾਉਂਸ ਕੀਤੇ ਨੇ, ਉਹਨਾਂ ਨੇ ਬੇਸ਼ੱਕ ਤਿੰਨ ਔਰਤਾਂ ਨੂੰ ਨੁਮਾਇੰਦਗੀ ਤਾਂ ਦਿੱਤੀ ਹੈ, ਬਟ ਨੁਮਾਇੰਦਗੀ ਦੇਣੀ ਹੀ ਕਾਫੀ ਨਹੀਂ ਹੁੰਦੀ। ਇਹ ਵੀ ਦੇਖਣਾ ਪੈਂਦਾ ਹੈ ਕਿ ਉਹ ਕੌਣ ਜਾਂ ਕਿਹੜੇ ਏਜ ਗਰੁੱਪ ਨੂੰ ਬਿਲੋਂਗ ਕਰਦੇ ਨੇ। ਪੰਜਾਬ ਦੀ ਜਿਹੜੀ ਵਸੋਂ ਹੈ ਜਾਂ ਪਾਪੂਲੇਸ਼ਨ ਹੈ, ਜੇ ਤੁਸੀਂ ਸੈਂਸਸ ਦੇ ਫਿਗਰਸ ਤੇ ਜਾਓ ਤਾਂ ਪੈਂਹਠ ਪਰਸੈਂਟ ਦੇ ਕਰੀਬ ਉਹ ਲੋਕ ਨੇ ਜਿਹੜੇ ਚਾਲੀ ਵਰਿਆਂ ਤੋਂ ਘੱਟ ਉਮਰ ਦੇ ਨੇ। ਤੇ ਜੇ ਤੁਸੀਂ ਹੁਣ ਤੱਕ ਐਲਾਨੇ ਗਏ ਉਮੀਦਵਾਰਾਂ ਦਾ ਉਹਨਾਂ ਦੀ ਘੋਖ ਕਰੋ, ਉਹਨਾਂ ਬਾਰੇ ਜਾਣੋ, ਉਹਨਾਂ ਦੇ ਬਾਇਓਡਾਟਾ ਸਟੱਡੀ ਕਰੋ, ਤਾਂ ਤੁਹਾਨੂੰ ਲੱਗੇਗਾ ਕਿ ਜਿਹੜੇ ਜਿਹੜੇ ਹੁਣ ਤੱਕ ਉਮੀਦਵਾਰ ਐਲਾਨੇ ਗਏ ਨੇ ਉਹ ਸ਼ਾਇਦ ਇਸ ਚਾਲੀ ਈਅਰ ਵਾਲੇ ਏਜ ਗਰੁੱਪ ਤੋਂ ਬਾਹਰ ਹੀ ਹਨ। ਸਾਰੇ ਹੀ ਉਸ ਤੋਂ ਵੱਡੀ ਉਮਰ ਦੇ ਉਮੀਦਵਾਰ ਐਲਾਨੇ ਗਏ ਹਨ। ਹਾਂ, ਬੇਸ਼ੱਕ ਕੁਛ ਹੋਣਗੇ ਜਿਹੜੇ ਪੈਂਤੀ ਤੋਂ ਚਾਲੀ ਦੇ ਏਜ ਗਰੁੱਪ ਵਿੱਚ ਬਾਰਡਰ ਲਾਈਨ ਤੇ ਹੋਣਗੇ, ਕਿਉਂਕਿ ਉਹ ਕੋਈ ਨੌ ਐਮ ਐਲ ਏ ਨੇ ਜਿਨ੍ਹਾਂ ਵਿੱਚ ਪੰਜ ਵਜ਼ਾਰਤ ਦੇ ਮੈਂਬਰ ਨੇ, ਕੈਬਨਿਟ ਮਿਨਿਸਟਰ ਨੇ, ਔਰ ਚਾਰ ਐਮ ਐਲ ਏ, ਪੰਜ ਕੈਬਨਿਟ ਮਿਨਿਸਟਰ। ਜਿਹੜੀ ਲਿਸਟ ਹੈ ਤੇਰਾਂ ਦੀ ਆਪ ਦੀ, ਉਹਦੇ ਵਿੱਚ ਕੋਈ ਵੀ ਔਰਤ ਸ਼ਾਮਲ ਨਹੀਂ।
ਔਰ ਜੇ ਤੁਹਾਨੂੰ ਆਪਣੇ ਸਿਟਿੰਗ ਐਮ ਐਲ ਏ, ਜਿਹੜੇ ਕਿ ਵੀਹ ਸੌ ਬਾਈ 'ਚ ਬਣੇ ਨੇ, ਤੇ ਸ਼ਾਇਦ ਹੀ ਕੁਛ ਅਜਿਹੇ ਐਮ ਐਲ ਏ ਹੋਣਗੇ ਜਿਹੜੇ ਸੈਕੰਡ ਟਰਮ ਵਿੱਚ ਮੈਂਬਰ ਹੋਣਗੇ ਵਿਧਾਨ ਸਭਾ ਦੇ, ਲੇਕਿਨ most of them are first timers। ਤੇ ਕੀ ਪੰਜਾਬ ਕੋਲੇ ਉਮੀਦਵਾਰਾਂ ਦੀ ਕਮੀ ਹੈ? ਕੀ ਪੰਜਾਬ ਕੋਲੇ ਸਿਆਸਤਦਾਨ ਨਹੀਂ ਹਨ ਜੋ ਤਜਰਬੇਕਾਰ ਹੋਣ, ਜਿਹੜੇ ਕਿ ਪੰਜਾਬ ਦੇ ਬਹੁਤ ਲੌਂਗ ਆਊਟਸਟੈਂਡਿੰਗ ਡਿਮਾਂਡਸ ਦੀ ਗੱਲ ਫਲੋਰ ਆਫ the house ਤੇ ਰੇਜ਼ ਕਰ ਸਕਣ? ਕਿਸਾਨੀ ਦੇ ਮੁੱਦੇ ਹੋਣ, ਇੰਡਸਟਰੀਅਲਾਈਜੇਸ਼ਨ ਦੇ ਮੁੱਦੇ ਹੋਣ, ਬੇਰੁਜ਼ਗਾਰੀ ਦੇ ਮੁੱਦੇ ਹੋਣ, ਨਸ਼ੇ ਦਾ ਮੁੱਦਾ ਹੋਵੇ, ਜਿਹੜੀ ਪੰਜਾਬ ਤੋਂ ਹਿਜਰਤ ਹੋ ਰਹੀ ਹੈ, ਪੰਜਾਬ ਤੋਂ ਲੋਕ ਨੌਜਵਾਨ ਛੱਡ ਕੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਉਸ ਨੂੰ ਰੋਕਣ ਦੀ ਗੱਲ ਹੋਵੇ, ਪੰਜਾਬ ਦੇ ਪੌਣ ਪਾਣੀ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਪੋਲਿਊਸ਼ਨ ਦੀ ਗੱਲ ਹੋਵੇ, ਗੰਦਲੇ ਪਾਣੀ ਦੀ ਗੱਲ ਹੋ ਰਹੀ ਹੋਵੇ, ਕੈਂਸਰ ਦੇ ਫੈਲਾਅ ਦੀ ਗੱਲ ਹੋ ਰਹੀ ਹੋਵੇ, ਪੰਜਾਬ ਵਿੱਚ ਇੰਡਸਟਰੀ ਦਾ ਬਿਲਕੁਲ ਖਤਮ ਹੋ ਜਾਣ ਦੀ ਗੱਲ ਹੋ ਰਹੀ ਹੋਵੇ, ਤਾਂ ਜਦੋਂ ਸਾਰੇ ਇਹ ਮੁੱਦੇ ਆਉਂਦੇ ਨੇ, ਹੈਲਥ ਕੇਅਰ ਦੀ ਪ੍ਰੋਬਲਮਸ ਹੋਣ, ਐਜੂਕੇਸ਼ਨ ਦੀਆਂ ਪ੍ਰੋਬਲਮਸ ਹੋਣ, ਬੇਸ਼ੱਕ ਬਹੁਤ ਸਾਰੀਆਂ ਯੂਨੀਵਰਸਿਟੀਆਂ, ਕਾਲਜ ਤੇ ਪ੍ਰੋਫੈਸ਼ਨਲ ਕਾਲਜ ਖੁੱਲ੍ਹ ਗਏ ਨੇ, ਲੇਕਿਨ ਅੱਜ ਵੀ ਪੰਜਾਬ ਐਜੂਕੇਸ਼ਨ ਵਿੱਚ ਬਹੁਤ ਪਛੜਿਆ ਹੋਇਆ ਹੈ। ਪੰਜਾਬ ਦੇ ਬਹੁਤ ਸਾਰੇ ਨੌਜਵਾਨ, ਸਪੈਸ਼ਲੀ ਤਾਂ ਬੁਆਏਜ਼ ਕਾਲਜ ਹੀ ਬੰਦ ਹੋ ਚੁੱਕੇ ਨੇ, ਉਹ ਸਾਰੇ ਕੋਐਡ ਕਾਲਜ ਬਣ ਗਏ ਨੇ। ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣੇ ਨੇ ਤੇ ਇਹਨਾਂ ਹਾਲਾਤਾਂ ਨੂੰ ਨਜਿੱਠਣ ਲਈ ਕੌਣ ਆਵਾਜ਼ ਉਠਾਏਗਾ, ਲੋਕ ਸਭਾ ਵਿੱਚ ਜਾ ਕੇ ਗੱਲ ਕਰੇਗਾ ਕਿ ਪੰਜਾਬ ਨਾਲ ਜਿਹੜਾ ਵਿਤਕਰਾ ਹੁੰਦਾ ਆ ਰਿਹਾ ਹੈ, ਕੇਂਦਰੀ ਸਰਵਿਸਿਜ਼ ਵਿੱਚ ਪੰਜਾਬ ਦੀ ਨੁਮਾਇੰਦਗੀ ਘਟਦੀ ਜਾ ਰਹੀ ਹੈ, ਫੌਜ ਵਿੱਚ ਪੰਜਾਬ ਦੀ ਨੁਮਾਇੰਦਗੀ ਘਟਦੀ ਜਾ ਰਹੀ ਹੈ, ਪੈਰਾਮਿਲਟਰੀ ਫੋਰਸਿਸ ਵਿੱਚ ਪੰਜਾਬ ਦੀ ਨੁਮਾਇੰਦਗੀ ਘਟਦੀ ਜਾ ਰਹੀ ਹੈ, ਰੇਲਵੇ ਵਰਗੀਆਂ ਵੱਡੀਆਂ ਜਿਹੜੀਆਂ ਗਵਰਨਮੈਂਟ ਦੀਆਂ ਡਿਪਾਰਟਮੈਂਟਸ ਨੇ ਉਹਨਾਂ ਵਿੱਚ ਨੁਮਾਇੰਦਗੀ ਘਟਦੀ ਜਾ ਰਹੀ ਹੈ। ਤੁਸੀਂ ਹੋਰ ਵੀ ਜਿਹੜੇ ਕਾਰਪੋਰੇਸ਼ਨਾਂ ਨੇ ਸੈਂਟਰਲ ਗਵਰਨਮੈਂਟ ਦੀਆਂ, ਸੈਂਟਰਲ ਗਵਰਨਮੈਂਟ ਦੀਆਂ ਹੋਰ ਇੰਸਟੀਟਿਊਸ਼ਨਾਂ ਨੇ, ਉਹਨਾਂ ਵਿੱਚ ਸਾਇੰਟੀਫਿਕ ਅਦਾਰੇ ਨੇ, ਸੀ ਐਸ I O ਹੈ ਜਾਂ ਹੋਰ ਵੱਡੇ ਵੱਡੇ ਇਹ ਜਿਹੜੇ ਸਾਇੰਟੀਫਿਕ ਰਿਸਰਚ ਇੰਸਟੀਚਿਊਟਸ ਨੇ, ਇਸ ਇਸਰੋ ਹੈ, ਉਹਨਾਂ ਵਿੱਚ ਨੁਮਾਇੰਦਗੀ ਪੰਜਾਬੀਆਂ ਦੀ ਲਗਭਗ ਨਾ ਮਾਤਰ ਹੈ। ਤੇ ਜੇ ਲੋਕ ਸਭਾ ਵਿੱਚ ਵੀ ਹੁਣ ਅਸੀਂ ਉਹੀ ਉਮੀਦਵਾਰ ਵਾਰ-ਵਾਰ ਭੇਜੀ ਜਾਵਾਂਗੇ ਜਿਹੜੇ ਕਿ ਟਾਈਮ ਟੈਸਟਡ ਹਨ ਤੇ ਜਿਨ੍ਹਾਂ ਨੇ ਕੋਈ ਬਹੁਤ ਅਜਿਹਾ ਕੰਮ ਨਹੀਂ ਕਰਕੇ ਦਿਖਾਇਆ ਕਿ ਅਸੀਂ ਉਹਨਾਂ ਦੇ ਵਾਪਸ ਉਹਨਾਂ ਨੂੰ ਦੁਬਾਰਾ ਦੁਬਾਰਾ ਜਾਂ ਤੀਜੀ ਵਾਰੀ ਜਾਂ ਚੌਥੀ ਵਾਰ ਚਾਂਸ ਦਈਏ, ਤਾਂ ਕੀ ਕਾਰਨ ਹੈ ਕਿ ਪੰਜਾਬ ਆਪ ਵਰਗੀ ਪਾਰਟੀ, ਜਿਹੜੀ ਕਿ ਰੂਲਿੰਗ ਪਾਰਟੀ ਹੈ, ਜਿਸ ਨੂੰ ਕਿ ਬਾਨਵੇਂ ਸੀਟਾਂ ਲੈ ਕੇ ਅਸੈਂਬਲੀ ਵਿੱਚ ਦੋ ਹਜ਼ਾਰ ਬਾਈ ਵਿੱਚ ਅੱਗੇ ਆਈ ਸੀ, ਉਸ ਕੋਲ ਉਮੀਦਵਾਰਾਂ ਦੀ ਘਾਟ ਹੋ ਗਈ ਹੈ ਤੇ ਉਹਨੂੰ ਆਪਣੇ ਸਿਟਿੰਗ ਐਮ ਐਲ ਏ ਹੀ ਉਮੀਦਵਾਰ ਐਲਾਨਣੇ ਪਏ ਨੇ? ਸਿਮਿਲਰਲੀ ਬੀਜੇਪੀ ਨੇ ਵੀ ਜਿਹੜੇ ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਆਏ ਨੇ ਉਹਨਾਂ ਨੂੰ ਆਪਣੇ ਉਮੀਦਵਾਰ ਬਣਾਇਆ ਤੇ ਨੌਜਵਾਨੀ ਨੂੰ ਬੇਸ਼ੱਕ ਬੀਜੇਪੀ ਨੇ, ਜਿਵੇਂ ਮੈਂ ਦੱਸਿਆ, ਤਿੰਨ ਔਰਤਾਂ ਨੂੰ ਤਾਂ ਨੁਮਾਇੰਦਗੀ ਤਾਂ ਦਿੱਤੀ ਹੈ, ਬਟ ਬਾਕੀ ਪਾਰਟੀਆਂ ਨੇ ਤਾਂ ਓਨਾ ਵੀ ਨਹੀਂ ਕੀਤਾ। ਅਕਾਲੀ ਦਲ ਨੇ ਹਾਲੇ ਤੱਕ ਜਿਹੜੇ ਸੱਤ ਕੈਂਡੀਡੇਟ ਅਨਾਉਂਸ ਕੀਤੇ ਨੇ, ਉਹਨਾਂ ਵਿੱਚ ਕੋਈ ਔਰਤ ਨਹੀਂ ਹੈ। ਕਾਂਗਰਸ ਨੇ ਵੀ ਹਾਲੇ ਤੱਕ ਕੋਈ ਔਰਤ ਉਮੀਦਵਾਰ ਦਾ ਨਾਮ ਅਨਾਉਂਸ ਨਹੀਂ ਕੀਤਾ ਹੈ। ਆਪ ਨੇ ਤਾਂ ਕੀਤਾ ਹੀ ਨਹੀਂ ਹੈ। ਸੋ ਨੌਜਵਾਨਾਂ ਵਿੱਚੋਂ ਕਿਸ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਹੈ? ਇਹ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਚੋਣਾਂ ਤੋਂ ਪਹਿਲਾਂ ਲੱਭਿਆ ਜਾਣਾ ਚਾਹੀਦਾ, ਨਹੀਂ ਤਾਂ ਪੰਜ ਸਾਲ ਹੋਰ ਵੇਟ ਕਰਨੀ ਪਵੇਗੀ ਕਿ ਕੀ ਅਸੀਂ ਆਪਣੇ ਨੌਜਵਾਨਾਂ ਨੂੰ ਤੇ ਔਰਤਾਂ ਨੂੰ ਉਹਨਾਂ ਦੀ ਬਣਦੀ ਅਨੁਪਾਤਕ ਨੁਮਾਇੰਦਗੀ ਦਿੱਤੀ ਕਿ ਨਹੀਂ ਦਿੱਤੀ। ਜੇ ਨਹੀਂ ਦਿੱਤੀ ਤਾਂ ਕਿਉਂ ਨਹੀਂ ਦਿੱਤੀ? ਤਾਂ ਕਿ ਜਿਹੜੇ ਲੋਕ ਪਹਿਲਾਂ ਐਮਪੀ ਰਹਿ ਚੁੱਕੇ ਨੇ, ਲੰਬੀਆਂ ਉਮਰਾਂ ਭੁਗਤ ਚੁੱਕੇ ਨੇ, ਸੱਠ ਤੋਂ ਅਬਵ ਨੇ ਜਾਂ ਪੈਂਹਠ ਤੋਂ ਅਬਵ ਨੇ ਜਾਂ ਸੱਤਰ ਤੋਂ ਅਬਵ ਨੇ, ਤਾਂ ਕੀ ਸਾਡੇ ਕੋਲ ਉਹਨਾਂ ਦੀ ਰਿਪਲੇਸਮੈਂਟਸ ਨਹੀਂ ਹਨ? ਤੁਸੀਂ ਅੱਜ ਦੇਖੋ ਕਿ ਔਰਤਾਂ ਦੇ ਜਿਹੜੇ ਤਿੰਨ ਉਮੀਦਵਾਰ ਐਲਾਨੇ ਗਏ ਨੇ, ਮਹਾਰਾਣੀ ਪਰਨੀਤ ਕੌਰ, ਉਹ ਵੀ ਸੱਠਾਂ ਤੋਂ ਬਹੁਤ ਉੱਪਰ ਨੇ, ਅਨੀਤਾ ਸੋਮ ਪ੍ਰਕਾਸ਼, ਉਹ ਵੀ ਸੱਠਾਂ ਦੇ ਆਸ-ਪਾਸ ਹੋਣਗੇ, ਔਰ ਪਰਮਪਾਲ ਕੌਰ ਸਿੱਧੂ, ਜੋ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹ ਉਹਨਾਂ ਨੇ ਇਸ ਵਰੇ ਦੇ ਅੰਤ ਤੱਕ ਸਿਵਲ ਸਰਵਿਸ ਤੋਂ ਰਿਟਾਇਰ ਹੋ ਜਾਣਾ ਸੀ, ਜਿਸ ਦਾ ਮਤਲਬ ਇਹ ਹੈ ਕਿ ਉਹ ਵੀ ਸੱਠਾਂ ਨੂੰ ਲੱਗਣ ਵਾਲੇ ਨੇ। ਸੋ ਇਸੇ ਤਰ੍ਹਾਂ ਹੀ ਕਾਂਗਰਸ ਨੇ ਜਿਹੜੇ ਕੈਂਡੀਡੇਟ ਰੀਨੋਮੀਨੇਟ ਕੀਤੇ ਨੇ, ਮਿਸਟਰ ਅਮਰ ਸਿੰਘ, ਉਹ ਰਿਟਾਇਰਡ ਸਿਵਲ ਸਰਵੈਂਟ ਨੇ, ਉਹ ਵੀ ਇਸ ਦਾ ਮਤਲਬ ਹੈ ਕਿ ਉਹ ਹੁਣ ਪੈਂਹਠਾਂ ਦੇ ਸਤਰਾਂ ਨੂੰ ਢੁੱਕਣ ਵਾਲੇ ਨੇ। ਤੇ ਹੋਰ ਉਮੀਦਵਾਰਾਂ ਦੀ ਜੇ ਤੁਸੀਂ ਲਿਸਟ ਵੀ ਦੇਖੋ, ਹੁਣ ਤਰਨਜੀਤ ਸਿੰਘ ਸੰਧੂ ਨੇ, ਉਹ ਵੀ ਆਪਣੇ ਆਈਐਫਐਸ ਵਿੱਚ ਪੂਰਾ ਸੁਪਰ ਐਨੂਏਟ ਹੋ ਕੇ ਆਏ ਨੇ, ਮਤਲਬ ਇਹ ਕਿ ਉਹ ਵੀ ਸੱਠ ਦੀ ਉਮਰ ਟੱਪ ਚੁੱਕੇ ਨੇ। ਸੋ ਜੇ ਇਸੇ ਤਰ੍ਹਾਂ ਤੁਸੀਂ ਬਾਕੀ ਕੈਂਡੀਡੇਟਸ ਦਾ ਵੀ ਨਜ਼ਰ ਮਾਰੋ ਤਾਂ ਲੱਗੇਗਾ ਕਿ ਪੰਜਾਬ ਕੋਲੇ ਨੌਜਵਾਨ ਤੇ ਔਰਤਾਂ ਦੇ ਵਰਗ ਵਿੱਚ ਕੋਈ ਬਹੁਤ ਤਗੜੇ ਉਮੀਦਵਾਰ ਜਾਂ ਤਾਂ ਹਨਗੇ ਨਹੀਂ ਤੇ ਜਾਂ ਫਿਰ ਪਾਰਟੀਆਂ ਉਹਨਾਂ ਨੂੰ ਅਣਗੌਲਿਆ ਕਰ ਰਿਹਾ ਹੈ। ਸੋ ਮੈਂ ਸੋਚਿਆ ਇਹ ਇੱਕ ਬਹੁਤ ਅਹਿਮ ਮੁੱਦਾ ਹੈ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂ। ਤੁਸੀਂ ਵੀ ਆਪਣੇ ਵਿਚਾਰ ਇਹਨਾਂ ਪਾਰਟੀਆਂ ਤੱਕ, ਇਹਨਾਂ ਲੋਕਾਂ ਤੱਕ ਪਹੁੰਚਾਓ, ਤਾਂ ਜੋ ਜੇ ਪੰਜਾਬ ਦੀ ਅਸੀਂ ਬਿਹਤਰੀ ਚਾਹੁੰਦੇ ਹਾਂ ਤਾਂ ਸਾਰੇ ਵਰਗਾਂ ਨੂੰ ਉਹਨਾਂ ਦੀ ਬਣਦੀ ਨੁਮਾਇੰਦਗੀ ਦਈਏ। ਸੋ ਬਸ ਅੱਜ ਦੇ ਅੰਕ ਵਿੱਚ ਇੰਨਾ ਹੀ। ਅਗਲੇ ਅੰਕ ਵਿੱਚ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।